ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਤਿਗੁਰਾਂ ਜੀ ਦੇ ਪਾਵਨ ਸੁੰਦਰ ਅੰਗ ਦੋ ਸੌ ਛਿਆਸੀ ਅੰਗ ਤੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਮਹਾਰਾਜ ਵੱਲੋਂ ਪਾਵਨ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚੋਂ ਪੰਕਤੀਆਂ। ਜੋ ਹੋਵਾ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਆਪਣੇ ਪ੍ਰਮਾਤਮਾ ਦੇ ਹੁਕਮ ਨੂੰ ਸਮਝੇ ਕੀ ਹੁਕਮ ਹੈ। ਜੋ ਹੋ ਗਿਆ ਹੈ ਹੋਣਾ ਹੀ ਸੀ। ਕੀ ਹੋਣਾ ਸੀ? ਹੁਕਮ। ਦਿਨ ਹੋਇਆ ਹੈ, ਰਾਤ ਹੋਈ ਹੈ, ਇਹ ਹੋਣੀ ਹੀ ਸੀ। ਤੇ ਦੁੱਖ ਮਿਲਿਆ ਹੈ। ਦੁੱਖ ਕੀ ਹੈ? ਪ੍ਰਮਾਤਮਾ ਵੱਲੋਂ ਇੱਕ ਅਲਾਰਮ।